ਆਪਣੀਆਂ ਮੰਗਾਂ ਨੂੰ ਲੈ ਕੇ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਕਾਲਜ ਦੇ ਅਧਿਆਪਕ, ਮੈਨੇਜਮੈਂਟ ਅਤੇ ਹੋਰ ਸਟਾਫ ਦੇ ਵੱਲੋਂ ਲੁਧਿਆਣਾ ਡੀਸੀ ਦਫ਼ਤਰ ਵਿਖੇ ਪਹੁੰਚ ਕੇ Punjab ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਡੀਸੀ ਦੇ ਮਾਧਿਅਮ ਦੇ ਨਾਲ Punjab ਸਰਕਾਰ ਨੂੰ ਆਪਣਾ ਮੰਗ ਪੱਤਰ ਸੌਂਪਿਆ ਗਿਆ। ਦੱਸ ਦਈਏ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪ੍ਰਦਰਸ਼ਨ ਕਰ ਰਹੇ ਅਧਿਆਪਕ ਨੇ ਕਿਹਾ ਕਿ Punjab ਸਰਕਾਰ Punjab ਦੇ ਵਿੱਚ ਸਿੱਖਿਆ ਦੇ ਸਤਰ ਨੂੰ ਉੱਪਰ ਚੁੱਕਣ ਦੀ ਗੱਲ ਕਰਦੀ ਹੈ, ਪਰ Punjab ਸਰਕਾਰ ਖੁਦ ਹੀ ਉੱਚ ਸਿੱਖਿਆ ਦੇ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਕਾਲਜਾਂ ਅਤੇ ਹੋਰ ਦੂਜੇ ਅਦਾਰਿਆਂ ਦੇ ਲਈ ਤੁਗਲਕੀ ਫਰਮਾਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਇਹਨਾਂ ਕਾਲਜਾਂ ਦੇ ਵਿੱਚ ਦਾਖਲੇ ਦੇ ਲਈ ਸੈਂਟਰਲਾਈਜ਼ ਪੋਰਟਲ ਸਿਸਟਮ ਲਾਗੂ ਕਰਨਾ, ਸਟਾਫ ਦੇ ਰਿਟਾਇਰਮੈਂਟ ਦੀ ਉਮਰ 60 ਤੋਂ ਘਟਾ ਕੇ 58 ਸਾਲ ਕਰਨਾ, ਨਿੱਜੀ ਕਾਲਜਾਂ ਨੂੰ ਪ੍ਰਮੋਟ ਕਰਨਾ ਅਤੇ ਸਰਕਾਰੀ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਕਾਲਜਾਂ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਕਰਨਾ ਹੈ। ਉਹਨਾਂ ਕਿਹਾ ਕਿ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਕਾਲਜਾਂ ਦੇ ਅਧਿਆਪਕ, ਮੈਨੇਜਮੈਂਟ ਅਤੇ ਹੋਰ ਸਟਾਫ ਪਿਛਲੇ ਕਰੀਬ 20 ਮਹੀਨਿਆਂ ਤੋਂ ਸਰਕਾਰ ਦੇ ਨਾਲ ਮਿਲਣ ਦਾ ਸਮਾਂ ਮੰਗ ਰਹੇ ਨੇ, ਪਰ ਸਰਕਾਰ ਨੇ ਤਾਨਾਸ਼ਾਹੀ ਰਵੱਈਆ ਅਪਣਾਇਆ ਹੋਇਆ ਹੈ, ਜੋ Punjab ਦੇ 70 ਸਾਲਾਂ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ।
President, Punjab and Chandigarh College Teachers Union.
Sir, ਅੱਜ ਕਿੱਥੇ ਆਏ ਹੋ? ਕਿਹਨਾਂ ਮੰਗਾਂ ਨੂੰ ਲੈ ਕੇ ਆਏ ਹੋ?
ਅੱਜ ਸਮੁੱਚੇ Punjab ਦੀ ਜਿਹੜੀ ਉਚੇਰੀ ਸਿੱਖਿਆ ਹੈ, ਉਹ ਜਿਹੜੇ ਗਹਿਰੇ ਸੰਕਟ ਦੇ ਵਿੱਚ ਇਸ Punjab ਸਰਕਾਰ ਨੇ ਪਾਈ ਹੈ, ਉਹਦੇ ਰੋਸ਼ ਵਜੋਂ Joint Action Committee, managements, principals, teacher ਔਰ ਵੀ ਜਿਹੜੇ ਨਾਲ ਸਾਡੇ ਨਾਲ ਅਫੀਲੀਏਟਡ ਨੇ, ਜਿਵੇਂ ਯੂਨੀਵਰਸਿਟੀਜ਼ ਨੇ, ਗਵਰਨਮੈਂਟ ਕਾਲਜ ਦੇ ਟੀਚਰਸ ਨੇ, ਉਹਨਾਂ ਸਾਰਿਆਂ ਵੱਲੋਂ ਅੱਜ ਅਸੀਂ Punjab ਸਰਕਾਰ ਜਿਹੜੀ ਇਹ ਗੱਲ ਕਹਿੰਦੀ ਹੈ ਕਿ ਅਸੀਂ ਉਚੇਰੀ ਸਿੱਖਿਆ ਨੂੰ, ਖਾਸ ਤੌਰ ਤੇ ਸਿੱਖਿਆ ਨੂੰ ਅਸੀਂ ਪ੍ਰਾਇਓਰਟੀ ਦੇ ਉੱਤੇ ਰੱਖਦੇ ਹਾਂ, ਹੈਲਥ ਤੇ ਐਜੂਕੇਸ਼ਨ ਨੂੰ। ਅੱਜ ਮੈਂ ਇਹ ਗੱਲ ਬੜੇ ਦਾਅਵੇ ਦੇ ਨਾਲ ਕਹਿ ਰਿਹਾ ਕਿ ਇਸ Punjab ਦੀ ਮੌਜੂਦਾ Aam Aadmi Party ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਜੋ Punjab ਦੀ ਉਚੇਰੀ ਸਿੱਖਿਆ ਦਾ ਮਾੜਾ ਹਾਲ Punjab ਦੇ ਵਿੱਚ ਕੀਤਾ ਹੈ, ਉਹ ਪਿਛਲੇ 70 ਸਾਲਾਂ ਦੇ ਦੌਰਾਨ ਹਿੰਦੁਸਤਾਨ ਦੀ ਕਿਸੇ ਵੀ ਸਟੇਟ ਦੀ ਕਿਸੇ ਵੀ ਸਰਕਾਰ ਨੇ ਅਜੇ ਤੱਕ ਨਹੀਂ ਸੀ ਕੀਤਾ। ਬੇਵਕੂਫਾਂ ਵਾਲੇ ਤੁਗਲਕੀ ਫਰਮਾਨ ਜਾਰੀ ਕੀਤੇ ਜਾਂਦੇ ਆ। ਇੱਕ ਫਰਮਾਨ ਜਾਰੀ ਕੀਤਾ ਜਾਂਦਾ ਹੈ ਕਿ ਅਸੀਂ ਪੂਰੇ Punjab ਦੀ ਜਿਹੜੀ ਉਚੇਰੀ ਸਿੱਖਿਆ ਦੀਆਂ ਐਡਮਿਸ਼ਨਾਂ ਨੇ, ਉਹਨੂੰ ਸੈਂਟਰਲਾਈਜ਼ ਕੀਤਾ ਜਾਊਗਾ। ਸਾਰੀ ਦੁਨੀਆ ਨੂੰ ਪਤਾ ਹੈ, ਤੁਸੀਂ ਕਿਹੜੇ ਮਰਜ਼ੀ ਡਿਪਾਰਟਮੈਂਟ 'ਚ ਚਲੇ ਜਾਓ, ਉਹਨਾਂ ਨੂੰ ਪੁੱਛੋ ਵੀ Punjab ਦੇ ਕਾਲਜਾਂ ਤੇ ਯੂਨੀਵਰਸਿਟੀਆਂ ਦਾ ਹਾਲ ਕੀ ਹੈ। ਉਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਹੈ ਕਿ ਸਾਡੇ ਕੋਲੇ ਵਿਦਿਆਰਥੀਆਂ ਦੀ ਗਿਣਤੀ ਘੱਟ ਹੈ, ਸੀਟਾਂ ਵੱਧ ਨੇ, ਤੇ ਕਿਹੜੀ ਸੈਂਟਰਲਾਈਜ਼ ਪੋਰਟਲ ਐਡਮਿਸ਼ਨ ਇਹਨਾਂ ਨੇ ਕਰਨੀ ਹੈ? ਦੂਜੀ ਗੱਲ, ਮੈਂ ਤੁਹਾਡੇ ਚੈਨਲਸ ਦੇ ਮਾਧਿਅਮ ਦੇ ਰਾਹੀਂ Punjab ਸਰਕਾਰ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਜਿਹੜੀਆਂ ਉਹ ਪਰਦੇ ਦੇ ਪਿੱਛੇ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਪ੍ਰਮੋਟ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਏਡਡ ਕਾਲਜਸ ਨੂੰ ਮਾਰ ਕੇ, ਏਡਡ ਯੂਨੀਵਰਸਿਟੀਜ਼ ਨੂੰ ਮਾਰ ਕੇ, ਪਬਲਿਕ ਯੂਨੀਵਰਸਿਟੀਜ਼ ਨੂੰ ਮਾਰ ਕੇ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹ ਲੱਡੂਆਂ ਯੂਨੀਵਰਸਿਟੀਆਂ ਦੀ ਜਿਹੜੀ ਤੁਸੀਂ ਪ੍ਰਮੋਸ਼ਨ ਦੀਆਂ ਗੱਲਾਂ ਅੰਦਰ ਬੈਠੇ ਕਰਦੇ ਹੋ, ਕਿਸੇ ਤੋਂ ਲੁਕੀਆਂ ਹੋਈਆਂ ਨਹੀਂ। ਅਸੀਂ ਉਹਦਾ ਪਰਦਾਫਾਸ਼ ਪਬਲਿਕ 'ਚ ਵੀ ਕਰਾਂਗੇ। ਅੱਜ ਅਸੀਂ ਉਸੇ ਰੋਸ਼ ਵਜੋਂ ਇੱਥੇ ਆਏ ਹਾਂ। ਦੂਜੀ ਗੱਲ, Punjab ਦੀ ਸਰਕਾਰ ਨੇ ਜਿਹੜਾ ਰਵੱਈਆ ਅਪਣਾਇਆ, ਉਹ ਅੱਜ ਤੱਕ ਕਿਸੇ ਵੀ ਸਰਕਾਰ ਨੇ ਓਨਾ ਤਾਨਾਸ਼ਾਹੀ ਰਵੱਈਆ ਨਹੀਂ ਸੀ ਅਪਣਾਇਆ, ਗੈਰ ਲੋਕਤੰਤਰੀ ਰਵੱਈਆ। 10 ਮਹੀਨੇ ਹੋ ਗਏ, 4 ਮਹੀਨੇ ਤੋਂ Joint Action Committee, management federation, principal federation ਮੁਲਾਕਾਤ ਦਾ ਸਮਾਂ ਮੰਗ ਰਹੇ ਆ। ਇਹ ਤਾਂ ਕੈਪਟਨ ਮਹਾਰਾਜੇ ਦੇ ਵੀ ਮਹਿਲਾਂ ਤੋਂ ਅੱਗੇ ਚਲੇ ਗਏ। ਆਮ ਆਦਮੀ ਦੇ ਕਹਿੰਦੇ ਕਹਿੰਦੇ, ਆਮ ਆਦਮੀ ਦੀ ਤਾਂ ਬੜੀ ਦੂਰ ਦੀ ਗੱਲ ਹੈ, ਰਿਪਰੈਜ਼ੈਂਟੇਟਿਵ ਜਿਹੜੀਆਂ ਬੋਡੀਜ਼ ਨੇ ਉਹਨਾਂ ਨੂੰ ਵੀ ਮਿਲਣ ਤੋਂ ਪਰੇ ਭੱਜ ਗਏ। ਇੰਨਾ ਤਾਂ ਪਰੇ ਕਦੇ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਨਹੀਂ ਸੀ ਭੱਜਿਆ ਜਿੱਥੇ ਤੱਕ ਭਗਵੰਤ ਮਾਨ ਪਹੁੰਚ ਗਏ। ਅਸੀਂ ਚੇਤਾਵਨੀ ਦਿੰਨੇ ਆ, ਤੁਸੀਂ ਸਾਡੇ ਨਾਲ ਬੁਲਾ ਕੇ ਗੱਲ ਕਰੋ, ਟੇਬਲ ਤੇ ਬੈਠ ਕੇ ਗੱਲ ਕਰੋ, ਜਾਂ ਤੁਸੀਂ ਸਾਨੂੰ ਕਨਵਿੰਸ ਕਰਾ ਦਿਓ ਜਾਂ ਅਸੀਂ ਤੁਹਾਨੂੰ ਕਨਵਿੰਸ ਕਰਾ ਦਿਆਂਗੇ। ਤੀਜੀ ਗੱਲ, ਅੱਜ ਤੱਕ ਉਚੇਰੀ ਸਿੱਖਿਆ ਦੇ ਵਿੱਚ ਹਿੰਦੁਸਤਾਨ ਦੀ ਕਿਸੇ ਵੀ ਸਰਕਾਰ ਨੇ, ਕਿਸੇ ਵੀ ਸਟੇਟ ਨੇ UGC ਦੀਆਂ ਰੈਗੂਲੇਸ਼ਨਸ ਦੀ ਉਲੰਘਣਾ ਨਹੀਂ ਸੀ ਕੀਤੀ। ਇਹ ਸਰਕਾਰ ਨੇ ਉਹਦੀ ਉਲੰਘਣਾ ਕੀਤੀ ਔਰ ਉਲੰਘਣਾ ਇੱਥੋਂ ਤੱਕ ਕੀਤੀ ਕਿ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਅੱਜ ਤੱਕ ਕਿਸੇ ਸਟੇਟ ਨੇ ਕਿਸੇ ਵੀ ਸਰਕਾਰੀ ਮੁਲਾਜ਼ਮ ਦੀ, ਏਡਡ ਮੁਲਾਜ਼ਮ ਦੀ ਉਮਰ ਨਹੀਂ ਸੀ ਘਟਾਈ। ਬੈਕਡੋਰ ਦੇ ਰਾਹੀਂ ਬਿਨਾਂ ਸਪਸ਼ਟ ਕੀਤੇ 60 ਸਾਲ ਤੋਂ 58 ਸਾਲ ਦੀ ਉਮਰ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਜਿਹਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਇਹ ਸਰਕਾਰ ਵੀ ਇਹ ਕੰਨ ਖੋਲ ਕੇ ਸੁਣ ਲਵੇ, ਅਗਰ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਨਾ ਆਈ ਤੇ ਜੇ ਇੱਥੇ ਕੈਪਟਨ ਦੀਆਂ ਸਰਕਾਰਾਂ ਚਲੀਆਂ ਗਈਆਂ, ਸਰਕਾਰਾਂ ਇਹ ਵੀ ਨਹੀਂ ਰਹਿਣ ਦੇਣੀਆਂ। ਔਰ ਚੌਥੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਇਹ ਸਰਕਾਰ ਨੇ ਇਹ ਬਾਰ-ਬਾਰ ਇਹ ਦਾਅਵੇ ਕੀਤੇ ਨੇ, ਦਿੱਲੀ ਮਾਡਲ ਦੀਆਂ ਗੱਲਾਂ ਕੀਤੀਆਂ ਨੇ ਕਿ ਅਸੀਂ ਦਿੱਲੀ ਮਾਡਲ Punjab ਦੇ ਵਿੱਚ ਲਾਗੂ ਕਰਨਾ ਹੈ। ਕਿਹੜਾ ਦਿੱਲੀ ਦਾ ਮਾਡਲ ਤੁਸੀਂ ਲਾਗੂ ਕਰ ਰਹੇ ਹੋ? ਦਿੱਲੀ ਦੇ ਵਿੱਚ ਸਾਡੇ ਕਾਲਜ ਯੂਨੀਵਰਸਿਟੀ ਟੀਚਰਸ ਦੀ ਜਿਹੜੀ ਰਿਟਾਇਰਮੈਂਟ ਏਜ ਆ 65 ਸਾਲ ਹੈ, ਤੁਸੀਂ 60 ਤੋਂ 58 ਦੀਆਂ ਗੱਲਾਂ ਕਰਦੇ ਹੋ। ਉੱਥੇ ਦਿੱਲੀ ਦੇ ਅੰਦਰ 100% ਗ੍ਰਾਂਟ ਦਿੱਤੀ ਜਾਂਦੀ ਹੈ, ਚਾਹੇ ਸੈਂਟਰਲ ਗਵਰਨਮੈਂਟ ਦੇਵੇ, ਚਾਹੇ ਸਟੇਟ ਗਵਰਨਮੈਂਟ ਦੇਵੇ। ਸਾਡੇ ਇੱਥੇ 1978 ਦੇ ਕਾਨੂੰਨ ਦੇ ਮੁਤਾਬਿਕ 95% ਗ੍ਰਾਂਟ ਇਨ ਏਡ ਦੀ ਸਕੀਮ ਚੱਲਦੀ ਰਹੀ। ਉਹ ਸਰਕਾਰ ਨੇ, ਇਹਨਾਂ ਨੇ ਨਵੀਆਂ ਭਰਤੀਆਂ ਦੇ ਉੱਤੇ ਉਹਦੀ ਸਕੀਮ ਨੂੰ ਜਿਹੜਾ ਘਟਾ ਕੇ 95 ਤੋਂ 75% ਕਰ ਦਿੱਤਾ, ਜਦ ਕਿ ਸਾਡੀ ਮੰਗ ਇਹ ਹੈ ਕਿ ਜਿੰਨੀ ਉਚੇਰੀ ਸਿੱਖਿਆ 'ਚ 136 ਏਡਡ ਕਾਲਜਸ ਦੇ ਅੰਦਰ ਜਿੰਨੀਆਂ ਪੋਸਟਾਂ ਨੇ, ਉਹ ਸਾਰੀਆਂ ਪੋਸਟਾਂ ਨੂੰ ਪਹਿਲਾਂ ਤਾਂ 95% ਤੇ ਰਿਸਟੋਰ ਕੀਤਾ ਜਾਏ। 75% ਦਾ ਜਿਹੜਾ ਗੈਰ ਕਾਨੂੰਨਨ ਕੰਮ ਕੀਤਾ ਗਿਆ, ਲੋਕਾਂ ਦੀਆਂ ਪਿੱਠ 'ਚ ਛੁਰਾ ਮਾਰਿਆ ਗਿਆ, ਨੌਜਵਾਨਾਂ ਦੇ ਸੁਪਨਿਆਂ ਨੂੰ ਕੁਚਲਿਆ ਗਿਆ, ਉਹਨਾਂ ਨੂੰ ਕੁਚਲਣਾ ਬੰਦ ਕੀਤਾ ਜਾਏ। ਔਰ ਰਾਦਰ ਮੈਂ ਭਗਵੰਤ ਮਾਨ ਸਰਕਾਰ ਤੋਂ ਅਪੀਲ ਵੀ ਕਰਦਾ ਔਰ ਮੰਗ ਵੀ ਕਰਦਾ ਔਰ ਉਮੀਦ ਵੀ ਰੱਖਦਾ ਕਿ ਜੇ ਉਹ ਵਾਕਈ ਸਿੱਖਿਆ ਦੇ ਪ੍ਰਤੀ ਸੱਚੇ ਤੇ ਸੁੱਚੇ ਨੇ ਤਾਂ ਉਹ ਖਾਲੀ 95% ਰਿਸਟੋਰ ਨਹੀਂ ਕਰਨਗੇ। ਜਿੰਨੀਆਂ ਪੋਸਟਾਂ ਨੇ ਸਾਡੀਆਂ 3600 ਪੋਸਟਾਂ ਲਗਭਗ ਜੋ ਸੈਂਕਸ਼ਨ ਨੇ, ਉਹਨੂੰ 100% ਗ੍ਰਾਂਟ ਇਨ ਏਡ ਸਕੀਮ ਦੇ ਵਿੱਚ ਲੈ ਕੇ ਆਣਗੇ, ਪੂਰੀ ਜ਼ਿੰਮੇਵਾਰੀ ਚੱਕਣਗੇ, ਕਿਉਂਕਿ ਇਹ ਜ਼ਿੰਮੇਵਾਰੀ ਖਾਲੀ ਕਾਲਜਾਂ ਦੀ ਨਹੀਂ ਹੈ, ਇਹ ਜ਼ਿੰਮੇਵਾਰੀ ਖਾਲੀ ਮੈਨੇਜਮੈਂਟਾਂ ਦੀ ਨਹੀਂ ਹੈ, ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ Punjab ਦੇ ਆਵਾਮ ਦੇ ਪ੍ਰਤੀ, ਇਹ ਜ਼ਿੰਮੇਵਾਰੀ ਬਣਦੀ ਹੈ ਤੁਹਾਡੇ Punjab ਦੇ ਨੌਜਵਾਨਾਂ ਦੇ ਪ੍ਰਤੀ, ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ Punjab ਦੇ ਸੁਨਹਿਰੀ ਭਵਿੱਖ ਦੇ ਪ੍ਰਤੀ, ਇਹ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ, ਜਿਹੜੇ ਰੰਗਲਾ Punjab ਦਾ ਤੁਸੀਂ ਨਾਅਰਾ ਦਿੱਤਾ ਉਹਦੇ ਪ੍ਰਤੀ। ਮੈਂ ਉਮੀਦ ਰੱਖਦਾ ਕਿ ਤੁਸੀਂ ਇਹਦੇ ਤੇ ਖਰੇ ਉਤਰੋਗੇ, ਨਹੀਂ ਤਾਂ ਜੋ ਤੁਸੀਂ ਸਾਨੂੰ ਮਿਲਣ ਤੋਂ ਇਨਕਾਰ ਕੀਤਾ, ਅੱਜ ਰੋਸ ਵਜੋਂ Punjab ਦੇ ਸਾਰੇ ਜ਼ਿਲ੍ਹਿਆਂ ਦੇ ਅੰਦਰ ਕਿਸੇ ਵੀ ਐਮਐਲਏ ਨੂੰ, ਕਿਸੇ ਵੀ ਮੈਂਬਰ ਪਾਰਲੀਮੈਂਟ ਨੂੰ ਅੱਜ ਮੰਗ ਪੱਤਰ ਨਹੀਂ ਦਿੱਤਾ ਜਾ ਰਿਹਾ। ਅਸੀਂ ਰੋਸ ਵਜੋਂ ਡਿਪਟੀ ਕਮਿਸ਼ਨਰ ਦੇ ਰਾਹੀਂ ਇਹ ਮੰਗ ਪੱਤਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੇ ਹਜੇ ਵੀ ਤੁਹਾਡੇ ਕੰਨ ਨਹੀਂ ਖੁੱਲਦੇ, ਜੇ ਕੰਨਾਂ ਤੇ ਜੂੰ ਨਹੀਂ ਰੇਂਗਦੀ, ਤਾਂ ਸਾਨੂੰ ਆਪਣੇ ਹੱਕਾਂ ਦੇ ਲਈ, ਜਿੱਦਾਂ ਜੀਰੇ ਦੀ ਫੈਕਟਰੀ ਦੇ ਖਿਲਾਫ ਉੱਥੋਂ ਦੇ ਆਵਾਮ ਨੇ ਇਕਜੁੱਟ ਹੋ ਕੇ ਤੁਹਾਨੂੰ ਮਜਬੂਰ ਕੀਤਾ ਕਿ ਉਹਨਾਂ ਜਿਹੜੀਆਂ ਕੈਪੀਟਲਿਸਟਿਕ ਫੋਰਸਿਸ ਦੇ ਅਗੇਂਸਟ ਤੁਸੀਂ ਐਕਸ਼ਨ ਲਵੋ, ਸਾਨੂੰ ਵੀ ਸਮੁੱਚੇ ਵਿਦਿਆਰਥੀ ਜਥੇਬੰਦੀਆਂ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮੁੱਚੀਆਂ ਮਜ਼ਦੂਰ ਜਥੇਬੰਦੀਆਂ ਔਰ Punjab ਦੇ ਨਾਲ ਜੁੜੀ ਹਰ ਇੱਕ ਜਥੇਬੰਦੀ ਨੂੰ ਨਾਲ ਲੈ ਕੇ ਸਾਨੂੰ ਵੀ ਇਹ ਮੰਗਾਂ ਤੇਜ਼ ਕਰਨੀਆਂ ਪੈਣਗੀਆਂ, ਲੜਾਈ ਤੇਜ਼ ਕਰਨੀ ਪਊਗੀ। ਪਰ ਉਮੀਦ ਰੱਖਦੇ ਹਾਂ ਕਿ ਤੁਸੀਂ ਬੱਚਿਆਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਹੋਏ, ਸਿੱਖਿਆ ਨੂੰ ਧਿਆਨ 'ਚ ਰੱਖਦੇ ਹੋਏ, ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਇੱਥੋਂ ਤੱਕ ਨੌਬਤ ਨਹੀਂ ਆਉਣ ਦਿਓਗੇ। ਸਾਨੂੰ ਜਲਦ ਬੁਲਾਓਗੇ, ਸਾਡੇ ਨਾਲ ਗੱਲ ਕਰੋਗੇ। ਅਸੀਂ ਪੂਰੇ ਪਬਲਿਕ ਦੇ ਵਿੱਚ ਇਹ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਜਦੋਂ ਸਾਡੇ ਨਾਲ ਗੱਲ ਕਰੋ, ਸਾਰਾ ਪ੍ਰੈਸ, ਸਾਰੀ ਮੀਡੀਆ ਉੱਥੇ ਮੌਜੂਦ ਰਹੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਪੂਰੇ ਦੁਨੀਆ ਨੂੰ ਕਿ ਅਸੀਂ ਜੋ ਗੱਲਾਂ ਕਰਦੇ ਹਾਂ ਉਹ ਕਿੰਨੀਆਂ ਸੱਚੀਆਂ ਨੇ। ਜੇ ਅਸੀਂ ਝੂਠੇ ਹੋਵਾਂਗੇ ਤਾਂ ਪੂਰੀ ਦੁਨੀਆ ਮੂਹਰੇ ਝੂਠੇ ਪਾਵਾਂਗੇ ਤੇ ਜੇ ਅਸੀਂ ਸੱਚੇ ਹੋਵਾਂਗੇ ਤਾਂ ਸਾਰੀ ਦੁਨੀਆ ਨੂੰ ਪਤਾ ਲੱਗੂਗਾ ਕਿ ਸਾਡੀਆਂ ਮੰਗਾਂ ਕਿੰਨੀਆਂ ਸੱਚੀਆਂ ਨੇ ਔਰ ਕਿੰਨੀਆਂ ਸੁੱਚੀਆਂ ਨੇ।
ਸਰ, ਅੱਜ ਕਾਲਜ ਬੰਦ ਰੱਖੇ ਹੈ, ਕਦ ਤੱਕ ਬੰਦ ਰੱਖੋਗੇ?
ਅੱਜ ਪੂਰੇ ਕਾਲਜ ਜਿਹੜੇ ਬੰਦ ਕੀਤੇ ਗਏ ਨੇ, ਉਹ ਇੱਕ ਰੋਸ਼ ਵਜੋਂ ਬੰਦ ਕੀਤੇ ਗਏ। ਮੇਰੇ ਨਾਲ ਮੈਨੇਜਮੈਂਟ ਕਮੇਟੀ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਵੀ ਬੈਠੇ ਖੜੇ ਨੇ, ਉਹਨਾਂ ਦੇ ਜੁਆਇੰਟ ਐਕਸ਼ਨ ਕਮੇਟੀ ਦੇ ਜਨਰਲ ਸੈਕਟਰੀ ਵੀ ਨੇ, ਸਾਡੀਆਂ ਹੋਰ ਅਧਿਆਪਕ ਜਥੇਬੰਦੀਆਂ ਦੇ ਪ੍ਰਿੰਸੀਪਲ ਸਾਹਿਬਾਨ ਉਹ ਵੀ ਨੇ। ਅਸੀਂ ਅੱਜ ਸਿਰਫ ਬੰਦ ਕੀਤਾ ਹੈ, ਅਸੀਂ ਅੱਜ ਕੋਈ ਧਰਨਾ ਨਹੀਂ ਲਾ ਰਹੇ। ਇਹ ਬੰਦ ਸਿਰਫ ਉਸ ਤਾਲਾਬੰਦੀ ਦਾ ਉਹ ਸਿਰਫ ਐਲਾਨ ਕੀਤਾ ਹੈ ਕਿ ਜਦੋਂ Punjab ਦੀਆਂ ਸਰਕਾਰਾਂ ਸੁੱਤੀਆਂ ਪਈਆਂ ਸੀ ਆਤੰਕਵਾਦ ਦੇ ਦੌਰ ਦੇ ਅੰਦਰ, ਉਦੋਂ ਵੀ Punjab ਦੀ ਇਸ ਯੂਥ ਨੂੰ, ਇਸ ਜਵਾਨੀ ਨੂੰ ਬਚਾਉਣ ਦਾ ਕੰਮ ਇਹਨਾਂ 136 ਏਡਡ ਕਾਲਜਸ ਔਰ ਦੂਜੇ ਪ੍ਰਾਈਵੇਟ ਕਾਲਜਸ ਨੇ ਕੀਤਾ ਸੀ। ਅੱਜ ਵੀ ਅਸੀਂ ਨਿਭਾ ਰਹੇ ਹਾਂ, ਜਦੋਂ Punjab ਪੂਰਾ ਨਸ਼ੇ ਦੀ ਗਰਤ ਦੇ ਵਿੱਚ ਜਾ ਚੁੱਕਾ ਹੈ। ਤੁਹਾਡੇ ਕੋਲੇ 64 ਗਵਰਨਮੈਂਟ ਕਾਲਜ ਨੇ, 285 ਟੀਚਰ ਨੇ। ਤੁਸੀਂ ਅੰਦਾਜ਼ਾ ਲਾਓ, ਤਿੰਨ ਟੀਚਰ ਇੱਕ ਐਵਰੇਜ ਦੇ ਤੌਰ ਦੇ ਉੱਤੇ ਚਾਰ ਟੀਚਰ ਬਣਦੇ ਤੁਹਾਡੇ ਕੋਲੇ ਇੱਕ ਕਾਲਜ, ਤੁਹਾਡੇ ਕੋਲੋਂ ਚੱਲ ਨਹੀਂ ਰਹੇ ਤੇ ਫਿਰ ਵੀ Punjab ਦੀ ਨੌਜਵਾਨੀ ਨੂੰ, ਉਚੇਰੀ ਸਿੱਖਿਆ ਨੂੰ 136 ਏਡਡ ਕਾਲਜ ਬਚਾ ਕੇ ਚਲਾ ਰਹੇ ਨੇ। ਅੱਜ ਸਿਰਫ ਅਸੀਂ ਐਲਾਨ ਕੀਤਾ ਹੈ ਕਿ ਐਦਾਂ ਨਹੀਂ ਚੱਲੂਗਾ ਤੇ ਜੇ ਸਾਨੂੰ ਮਜਬੂਰ ਕਰੋਗੇ ਤਾਂ ਅਸੀਂ ਕਾਲਜਾਂ 'ਚ ਧਰਨੇ ਵੀ ਦਿਆਂਗੇ, ਸੜਕਾਂ ਤੇ ਵੀ ਨਿਕਲਾਂਗੇ, ਕਨਸਟੀਚੁਐਂਸੀਆਂ 'ਚ ਵੀ ਨਿਕਲਾਂਗੇ, ਕੱਲੇ ਕੱਲੇ ਐਮਐਲਏ ਤੱਕ ਵੀ ਪਹੁੰਚਾਂਗੇ, ਸੀਐਮ ਤੱਕ ਵੀ ਪਹੁੰਚਾਂਗੇ। ਜੇ ਲੋੜ ਪਈ ਤੇ ਜਿਹੜੇ ਤੁਹਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਿੱਲੀ ਬੈਠੇ ਨੇ, ਉੱਥੇ ਤੱਕ ਵੀ ਪਹੁੰਚਾਂਗੇ ਔਰ ਜੇ ਲੋੜ ਪਈ ਤਾਂ ਆਉਣ ਵਾਲੀਆਂ ਨੌ ਸਟੇਟਾਂ 'ਚ ਜਿੱਥੇ ਚੋਣਾਂ ਹੋਣ ਜਾ ਰਹੀਆਂ, ਉੱਥੇ ਤੱਕ ਵੀ ਪਹੁੰਚਾਂਗੇ। ਅਸੀਂ ਉੱਥੇ ਤੱਕ ਪਹੁੰਚਣਾ ਜਾਣਦੇ ਹਾਂ, ਪਰ ਸਾਨੂੰ ਤੁਹਾਡੇ ਤੋਂ ਹਜੇ ਵੀ ਉਮੀਦ ਹੈ ਕਿ ਤੁਸੀਂ ਸਾਡੀਆਂ ਗੱਲਾਂ ਨੂੰ ਸੁਣੋਗੇ ਔਰ ਉਹਨਾਂ ਤੇ ਵਿਚਾਰੋਗੇ ਔਰ ਅਸੀਂ ਦਾਅਵਾ ਕਰਦੇ ਹਾਂ ਕਿ ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ ਔਰ ਤੁਸੀਂ ਉਹਨੂੰ ਮੰਨੋਗੇ। ਅਸੀਂ ਤਾਂ ਪੂਰੇ ਮੀਡੀਆ ਨੂੰ ਇਨਵਾਈਟ ਕਰਦੇ ਹਾਂ ਕਿ ਜਦੋਂ ਸਾਡੀ ਗੱਲ ਹੋਵੇ, ਉਹ ਪਰਦੇ ਦੇ ਪਿੱਛੇ ਨਾ ਹੋਵੇ, ਪੂਰੀ ਦੁਨੀਆ ਦੇ ਸਾਹਮਣੇ ਹੋਣੀ ਚਾਹੀਦੀ ਹੈ। ਧੰਨਵਾਦ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.